ਸਾਡੇ ਪ੍ਰੋਬਲਮ ਹੈ ਨਾ ਸਾਡੇ ਸਮਾਜ ਦੀ, ਇਹਨਾਂ ਨੂੰ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਉਹ ਤਾਂ ਚੰਗਾ ਬੰਦਾ ਸੀ।
ਜਿਉਂਦੇ।
ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ। ਨਾ ਚਾਹੁੰਦੀ ਹੁੰਦੀ, ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ। ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ।
ਇੱਕ ਚਲੋ ਤੁਸੀਂ ਜਿੰਨਾ ਜ਼ਿੰਦਗੀ ਦਾ ਤੁਹਾਡਾ ਅਸੀਂ ਸਟਰਗਲ ਜਾਣਦੇ ਹੁੰਦੇ ਹਾਂ, ਮਤਲਬ ਅਸੀਂ ਚਲੋ ਇੱਕ ਤੁਹਾਡੇ ਭਰਾ ਦੀ ਗੱਲ ਜ਼ਰੂਰ ਕਰਾਂਗੇ, ਦੀਪ ਬਾਈ ਦਾ। ਜਦੋਂ ਉਹ ਤਾਂ ਤੁਹਾਡਾ ਇੱਕ ਅਸੀਂ ਵੀ ਜਿੰਨਾ ਜ਼ਿੰਦਗੀ ਦੁੱਖ ਤੁਸੀਂ ਪਿਓ ਦੀ, ਬਾਪ ਦੀ ਗੱਲ ਕਰੋ, ਭਰਾ ਦੀ ਗੱਲ, ਦੀਪ ਦੀ ਗੱਲ ਕਰੋ, ਉਹ ਜ਼ਿੰਦਗੀ ਦਾ ਜਿਹੜਾ ਹੈਗਾ ਤੁਸੀਂ ਉਸ ਚੀਜ਼ ਨੂੰ ਹੁਣ ਅੱਗੇ ਵੱਧ ਰਹੇ ਹੋ ਤੇ ਅਸੀਂ ਥੋੜ੍ਹੀ ਜਿਹੀ ਜ਼ਿੰਦਗੀ ਦੀ ਗੱਲ ਕਰਨਾ ਚਾਹਾਂਗੇ।
ਹਾਂ, ਮੈਨੂੰ ਲੱਗਦਾ ਅੱਗੇ ਚਲੋ ਵਧਣਾ ਚਾਹੀਦਾ, ਕਿਉਂਕਿ ਤੁਸੀਂ ਜਿਉਂਦੇ ਜਾਗਦੇ ਹੋ ਔਰ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ।
ਹੂੰ ਹੂੰ ਪਰ ਨਾਮ ਲੈ ਨਾਲ ਲੈ ਕੇ ਨਾਮ ਚੱਲ ਰਿਹਾ, ਬੜੀ ਵੱਡੀ ਗੱਲ ਹੈਗੀ ਹੈ।
ਪਰ ਹਾਂ, ਬਸ ਮੈਨੂੰ ਹੁੰਦਾ ਵੀ ਮੈਂ ਨਹੀਂ ਗੱਲ ਕਰਦੀ, ਮੈਂ ਗੱਲ ਨਹੀਂ ਕਰਨਾ ਚਾਹੁੰਦੀ ਹੁੰਦੀ, ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ।
ਹੂੰ ਹੂੰ ਹੂੰ
ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ।
ਹੂੰ
ਸੋ ਕਿਸੇ ਦੇ ਕੁਝ ਕਹਿਣ ਨਾਲ ਜਾਂ ਉਹ ਵੱਖ ਨਹੀਂ ਹੋਣ ਲੱਗਿਆ ਮੇਰੇ ਤੋਂ।
ਹੂੰ ਹੂੰ ਹੂੰ
ਸੋ ਜੇ ਮੈਂ ਉਹਦੇ ਬਾਰੇ ਗੱਲ ਕਰਾਂ ਜਾਂ ਮੈਂ ਨਾ ਕਰਾਂ।
ਹੁਣ ਲੋਕਾਂ ਨੂੰ ਨਾ ਯਾਦ ਬੜਾ ਆਉਂਦਾ। ਅਸੀਂ ਨਾ Facebook ਤੇ ਕਈ ਪੋਸਟਾਂ ਵੇਖਦੇ ਹਾਂ, ਕਹਿੰਦੇ ਨੇ ਦੀਪ ਬਾਈ ਉਦੋਂ ਗੱਲਾਂ ਕਰਦਾ ਹੁੰਦਾ ਸੀ, ਹੁਣ ਉਹ ਵਾਇਰਲ ਹੁੰਦੀਆਂ, ਜਿਵੇਂ ਜਿਵੇਂ ਉਹ ਕੋਈ ਚੀਜ਼ਾਂ ਹੱਥ 'ਤੇ ਫੜਦਾ ਹੈ, ਉਹ ਜਿਵੇਂ ਦੱਸਦਾ ਵੀ ਉਹ ਲੋਕ ਸੋਚਦੇ ਨੇ ਯਾਰ ਆ ਵੇਖ ਲਾ, ਇਹ ਬੰਦਾ ਪਹਿਲਾਂ ਹੀ ਬੋਲ ਗਿਆ ਸੀ ਗੱਲਾਂ।
ਸਾਡੇ ਪ੍ਰੋਬਲਮ ਹੈ ਨਾ ਸਾਡੇ ਸਮਾਜ ਦੀ, ਇਹਨਾਂ ਨੂੰ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਉਹ ਤਾਂ ਚੰਗਾ ਬੰਦਾ ਸੀ।
ਜਿਉਂਦੇ। ਹੂੰ
ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ ਧਰਤੀ ਤੋਂ, ਫਿਰ ਲੋਕ ਤੁਹਾਨੂੰ ਚੰਗਾ ਕਹਿੰਦੇ ਨੇ।
ਹੂੰ ਵੇਖ ਲਓ ਅੱਜ ਕਿੰਨਾ ਰਸ਼। ਕੱਲ ਇੱਕ ਨਵਦੀਪ ਹਰਿਆਣੇ ਜਿਹੜੇ ਵਾਟਰ can, ਉਹ ਵੀ ਗੱਲ ਕਹਿੰਦੇ ਮੈਨੂੰ ਦੀਪ ਸਿੱਖੀ ਨਾਲ ਜੋੜ ਗਿਆ, ਮੈਂ ਨਹੀਂ ਜਾਣਦਾ ਸੀ ਗੁਰਬਾਣੀ ਕੀ ਹੈਗੀ ਹੈ, ਤੇ ਜਦੋਂ ਉਹ ਚੀਜ਼ ਹੋਈ।
ਔਰ ਤੁਸੀਂ ਇਹ ਸੋਚੋ ਕਿ ਕੋਈ ਬਾਣੇ ਵਾਲਾ ਬੰਦਾ ਨਹੀਂ ਜੋੜ ਪਾਇਆ, ਪਰ ਦੀਪ ਨੇ ਜੋੜਿਆ।
ਵੇਖ ਲਓ।
ਜ਼ਰੂਰੀ ਨਹੀਂ ਨਾ ਕਿ ਤੁਹਾਡੇ ਬਾਣਾ ਪਾਇਆ ਹੋਵੇ, ਗੱਲ ਅੰਦਰੋਂ ਸੱਚਾਈ ਨਾਲ, ਇਮਾਨਦਾਰੀ ਨਾਲ ਆ ਰਹੀ ਹੈ।
ਹੂੰ ਹੂੰ ਕਿੰਨੇ ਟਾਈਮ ਬਾਅਦ ਉਹਨੇ ਲਾਈਵ ਹੋ ਕੇ ਕੱਲ ਪਰਸੋਂ ਦੀ ਵੀਡੀਓ ਪਾਈ, ਕਹਿੰਦਾ ਯਾਰ ਅੱਜ ਨਾ ਦਿਲ 'ਚ ਯਾਦ ਆਈ ਤੇ ਕਹਿੰਦਾ ਮੈਂ ਦੀਪ, ਉਹਨੇ ਪਾਈ ਹੋਈ ਸੀ, ਕਹਿੰਦਾ ਵੀ ਮੈਂ ਗੁਰਦੁਆਰੇ ਨਹੀਂ ਜਾਂਦਾ ਹੁੰਦਾ ਸੀ, ਕਹਿੰਦਾ ਮੈਨੂੰ ਦੀਪ ਬਾਈ ਬਾਣੀ ਸਿਖਾ ਗਿਆ, ਕਹਿੰਦਾ ਬਸ।
ਮੈਨੂੰ ਨਹੀਂ ਸੀ ਪਤਾ। ਹਾਂ, ਦੇਖੋ ਕਿੰਨੀ ਸੋਹਣੀ ਗੱਲ ਹੈ।
ਬਹੁਤ ਯੂਥ ਇੰਸਪਾਇਰ ਹੋਇਆ।
ਹੈਂ।
ਸਾਡੇ ਪ੍ਰੋਬਲਮ ਹੈ ਨਾ ਸਾਡੇ ਸਮਾਜ ਦੀ, ਇਹਨਾਂ ਨੂੰ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਉਹ ਤਾਂ ਚੰਗਾ ਬੰਦਾ ਸੀ।
ਜਿਉਂਦੇ। ਹੂੰ
ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ। ਨਾ ਚਾਹੁੰਦੀ ਹੁੰਦੀ, ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ।
ਹੂੰ
ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ।
ਹੂੰ ਇੱਕ ਚਲੋ ਤੁਸੀਂ ਜਿੰਨਾ ਜ਼ਿੰਦਗੀ ਦਾ ਤੁਹਾਡਾ ਅਸੀਂ ਸਟਰਗਲ ਜਾਣਦੇ ਹੁੰਦੇ ਹਾਂ, ਮਤਲਬ ਅਸੀਂ ਚਲੋ ਇੱਕ ਤੁਹਾਡੇ ਭਰਾ ਦੀ ਗੱਲ ਜ਼ਰੂਰ ਕਰਾਂਗੇ, ਦੀਪ ਬਾਈ ਦਾ। ਜਦੋਂ ਉਹ ਤਾਂ ਤੁਹਾਡਾ ਇੱਕ ਅਸੀਂ ਵੀ ਜਿੰਨਾ ਜ਼ਿੰਦਗੀ ਦੁੱਖ ਤੁਸੀਂ ਪਿਓ ਦੀ, ਬਾਪ ਦੀ ਗੱਲ ਕਰੋ, ਭਰਾ ਦੀ ਗੱਲ, ਦੀਪ ਦੀ ਗੱਲ ਕਰੋ, ਉਹ ਜ਼ਿੰਦਗੀ ਦਾ ਜਿਹੜਾ ਹੈਗਾ ਤੁਸੀਂ ਉਸ ਚੀਜ਼ ਨੂੰ ਹੁਣ ਅੱਗੇ ਵੱਧ ਰਹੇ ਹੋ ਤੇ ਅਸੀਂ ਥੋੜ੍ਹੀ ਜਿਹੀ ਜ਼ਿੰਦਗੀ ਦੀ ਗੱਲ ਕਰਨਾ ਚਾਹਾਂਗੇ।
ਹਾਂ, ਮੈਨੂੰ ਲੱਗਦਾ ਅੱਗੇ ਚਲੋ ਵਧਣਾ ਚਾਹੀਦਾ, ਕਿਉਂਕਿ ਤੁਸੀਂ ਜਿਉਂਦੇ ਜਾਗਦੇ ਹੋ ਔਰ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ।
ਹੂੰ ਹੂੰ ਪਰ ਨਾਮ ਲੈਣ ਨਾਲ ਲੈ ਕੇ ਨਾਮ ਚੱਲ ਰਿਹਾ, ਬੜੀ ਵੱਡੀ ਗੱਲ ਹੈਗੀ ਹੈ।
ਪਰ ਹਾਂ, ਬਸ ਮੈਨੂੰ ਹੁੰਦਾ ਵੀ ਮੈਂ ਨਹੀਂ ਗੱਲ ਕਰਦੀ, ਮੈਂ ਗੱਲ ਨਹੀਂ ਕਰਨਾ ਚਾਹੁੰਦੀ ਹੁੰਦੀ, ਕਿਉਂਕਿ ਇੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਬਹੁਤ ਹੋਰ ਤਰੀਕੇ ਨਾਲ।
ਹੂੰ ਹੂੰ ਹੂੰ
ਦੀਪ ਹਮੇਸ਼ਾ ਹੀ ਨਾਲ ਹੈ ਔਰ ਹਮੇਸ਼ਾ ਹੀ ਨਾਲ ਰਹੂਗਾ।
ਹੂੰ
ਸੋ ਕਿਸੇ ਦੇ ਕੁਝ ਕਹਿਣ ਨਾਲ ਜਾਂ ਉਹ ਵੱਖ ਨਹੀਂ ਹੋਣ ਲੱਗਿਆ ਮੇਰੇ ਤੋਂ।
ਹੂੰ ਹੂੰ ਹੂੰ।
ਸੋ ਜੇ ਮੈਂ ਉਹਦੇ ਬਾਰੇ ਗੱਲ ਕਰਾਂ ਜਾਂ ਮੈਂ ਨਾ ਕਰਾਂ।
ਹੁਣ ਲੋਕਾਂ ਨੂੰ ਨਾ ਯਾਦ ਬੜਾ ਆਉਂਦਾ। ਅਸੀਂ ਨਾ Facebook ਤੇ ਕਈ ਪੋਸਟਾਂ ਵੇਖਦੇ ਆ, ਕਹਿੰਦੇ ਨੇ ਦੀਪ ਬਾਈ ਉਦੋਂ ਗੱਲਾਂ ਕਰਦਾ ਹੁੰਦਾ ਸੀ, ਹੁਣ ਉਹ ਵਾਇਰਲ ਹੁੰਦੀਆਂ ਜਿਵੇਂ ਜਿਵੇਂ ਉਹ ਕੋਈ ਚੀਜ਼ਾਂ ਹੱਥ 'ਤੇ ਫੜਦਾ ਹੈ, ਉਹ ਜਿਵੇਂ ਦੱਸਦਾ ਵੀ ਉਹ ਲੋਕ ਸੋਚਦੇ ਨੇ ਯਾਰ ਆ ਵੇਖ ਲਾ, ਇਹ ਬੰਦਾ ਪਹਿਲਾਂ ਹੀ ਬੋਲ ਗਿਆ ਸੀ ਗੱਲਾਂ।
ਬਾਅਦ 'ਚ ਸਾਡੇ ਪ੍ਰੋਬਲਮ ਹੈ ਨਾ ਸਾਡੇ ਸਮਾਜ ਦੀ, ਇਹਨਾਂ ਨੂੰ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਉਹ ਤਾਂ ਚੰਗਾ ਬੰਦਾ ਸੀ।
ਹੂੰ, ਜਿਉਂਦੇ। ਹੂੰ
ਇੱਥੇ ਚੰਗਾ ਕਹਾਉਣ ਖਾਤਰ ਤੁਹਾਨੂੰ ਜਾਣਾ ਪੈਂਦਾ ਧਰਤੀ ਤੋਂ, ਫਿਰ ਲੋਕ ਤੁਹਾਨੂੰ ਚੰਗਾ ਕਹਿੰਦੇ ਨੇ।
ਹੂੰ। ਵੇਖ ਲਓ ਅੱਜ ਕਿੰਨਾ ਰਸ਼। ਕੱਲ ਇੱਕ ਨਵਦੀਪ ਹਰਿਆਣੇ ਜਿਹੜੇ ਵਾਟਰ can, ਉਹ ਵੀ ਗੱਲ ਕਹਿੰਦੇ ਮੈਨੂੰ ਦੀਪ ਸਿੱਖੀ ਨਾਲ ਜੋੜ ਗਿਆ, ਮੈਂ ਨਹੀਂ ਜਾਣਦਾ ਸੀ ਗੁਰਬਾਣੀ ਕੀ ਹੈਗੀ ਹੈ, ਤੇ ਜਦੋਂ ਉਹ ਚੀਜ਼ ਹੋਈ।
ਔਰ ਤੁਸੀਂ ਇਹ ਸੋਚੋ ਕਿ ਕੋਈ ਬਾਣੇ ਵਾਲਾ ਬੰਦਾ ਨਹੀਂ ਜੋੜ ਪਾਇਆ, ਪਰ ਦੀਪ ਨੇ ਜੋੜਿਆ।
ਵੇਖ ਲਓ।
ਜ਼ਰੂਰੀ ਨਹੀਂ ਨਾ ਕਿ ਤੁਹਾਡੇ ਬਾਣਾ ਪਾਇਆ ਹੋਵੇ, ਗੱਲ ਅੰਦਰੋਂ ਸੱਚਾਈ ਨਾਲ, ਇਮਾਨਦਾਰੀ ਨਾਲ ਆ ਰਹੀ ਹੈ।
ਹੂੰ ਹੂੰ। ਕਿੰਨੇ ਟਾਈਮ ਬਾਅਦ ਉਹਨੇ ਲਾਈਵ ਹੋ ਕੇ ਕੱਲ ਪਰਸੋਂ ਦੀ ਵੀਡੀਓ ਪਾਈ, ਕਹਿੰਦਾ ਯਾਰ ਅੱਜ ਨਾ ਦਿਲ 'ਚ ਯਾਦ ਆਈ, ਤੇ ਕਹਿੰਦਾ ਮੈਂ ਦੀਪ, ਉਹਨੇ ਪਾਈ ਹੋਈ ਸੀ, ਕਹਿੰਦਾ ਵੀ ਮੈਂ ਗੁਰਦੁਆਰੇ ਨਹੀਂ ਜਾਂਦਾ ਹੁੰਦਾ ਸੀ, ਕਹਿੰਦਾ ਮੈਨੂੰ ਦੀਪ ਬਾਈ ਬਾਣੀ ਸਿਖਾ ਗਿਆ, ਕਹਿੰਦਾ ਬਸ।
ਮੈਨੂੰ ਨਹੀਂ ਸੀ ਪਤਾ। ਹਾਂ, ਦੇਖੋ ਕਿੰਨੀ ਸੋਹਣੀ ਗੱਲ ਹੈ।
ਬਹੁਤ ਯੂਥ ਇੰਸਪਾਇਰ ਹੋਇਆ।
ਹੈਂ।